ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਬਿਧੀ ਚੰਦ ਜੀ ਨੇ ਬਾਦਸ਼ਾਹ ਦੀ ਬੇਗਮ ਦਾ ਜੇਵਰ ਲਿਆਉਣਾ। ਪ੍ਰਸ਼ਾਦ ਛਕ ਕੇ ਜਦ ਗੁਰੂ ਜੀ ਆਪਣੇ ਮਹਿਲਾਂ ਵਿੱਚ ਵਿਰਾਜ ਰਹੇ ਸਨ ਤਾਂ ਮਾਤਾ ਮਰਵਾਹੀ ਜੀ ਅਤੇ ਨਾਨਕੀ ਜੀ ਨੇ ਪੁੱਛਿਆ, ਮਹਾਰਾਜ, ਇਹ ਯੁੱਧ ਦਾ ਬਖੇੜਾ ਕਿਸ ਤਰ੍ਹਾਂ ਵੱਧ ਗਿਆ? ਬਾਦਸ਼ਾਹ ਦਾ ਐਡਾ ਵੱਡਾ ਲਸ਼ਕਰ ਤੁਹਾਡੇ ਉੱਤੇ ਕਿਵੇਂ ਚੜ੍ਹ ਆਇਆ? ਆਪਣੇ ਮਹਿਲਾਂ ਦੀ ਗੱਲ ਸੁਣ ਕੇ ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਬਾਦਸ਼ਾਹ ਦੇ ਦੋ ਬਹੁਤ ਪਿਆਰੇ ਘੋੜੇ ਭਾਈ ਬਿਧੀ ਚੰਦ ਇੱਕ ਵਾਰੀ ਘਾਹੀ ਬਣ ਕੇ ਅਤੇ ਦੂਜੀ ਵਾਰ ਨਜੂਮੀਆਂ ਬਣ ਕੇ ਲਾਹੌਰ ਦੇ ਕਿਲ੍ਹੇ ਦੀ ਕੰਧ ਟਪਾ ਕੇ ਲੈ ਆਇਆ ਸੀ। ਬਾਦਸ਼ਾਹ ਨੇ ਆਪਣੇ ਘੋੜੇ ਵਾਪਸ ਲੈਣ ਵਾਸਤੇ ਸਾਡੇ ਉੱਤੇ 35,000 ਜਵਾਨਾਂ ਦਾ ਲਸ਼ਕਰ ਭੇਜ ਦਿੱਤਾ। ਬੜਾ ਘਮਸਾਣ ਦਾ ਯੁੱਧ ਹੋਇਆ, ਜਿਸ ਵਿੱਚ ਤੁਰਕ ਸੈਨਾ ਦੀ ਸਾਰੀ ਦੀ ਸਾਰੀ ਮਾਰੀ ਗਈ। ਇਹ ਗੱਲ ਸੁਣ ਕੇ ਮਾਤਾ ਨਾਨਕੀ ਜੀ ਨੇ ਹੈਰਾਨ ਹੋ ਕੇ ਕਿਹਾ, ਤਦ ਭਾਈ ਬਿਧੀ ਚੰਦ ਬੜਾ ਭਿਆਨਕ ਚੋਰ ਹੈ, ਜਿਹੜਾ ਕਿ ਅੱਗੇ ਕਦੀ ਡਿੱਠਾ ਸੁਣਿਆ ਨਹੀਂ। ਇਹ ਬਾਦਸ਼ਾਹ ਦੇ ਹਜ਼ਾਰਾਂ ਪਹਿਰੇਦਾਰਾਂ ਦੇ ਹੁੰਦਿਆਂ ਸਾਰਿਆਂ ਨੂੰ ਛਲ ਕੇ ਘੋੜੇ ਲੈ ਆਇਆ, ਇਸ ਨੂੰ ਕੁਛ ਡਰ ਨਾ ਆਇਆ। ਗੁਰੂ ਜੀ ਨੇ ਕਿਹਾ, ਬਿਧੀ ਚੰਦ ਬਲ ਅਤੇ ਬੁੱਧੀ ਕਰਕੇ ਬਹੁਤ ਵੱਡਾ ਹੈ, ਇਸ ਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਇਸ ਨੇ ਪਹਿਲਾਂ ਵੀ ਪਰਉਪਕਾਰ ਵਾਸਤੇ ਚੋਰੀ ਕੀਤੀ ਸੀ ਅਤੇ ਫਿਰ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਰਨ ਆਣ ਕੇ ਸਿੱਖ ਬਣ ਗਿਆ ਸੀ ਔਰ ਚੋਰੀ ਤਿਆਗ ਦਿੱਤੀ ਸੀ। ਇਹ ਗੱਲ ਅਚਰਜ ਦੀ ਸੁਣ ਕੇ ਮਾਤਾ ਨਾਨਕੀ ਜੀ ਨੇ ਕਿਹਾ, ਮਹਾਰਾਜ, ਇਸ ਨੂੰ ਸੱਦ ਲਵੋ, ਇਸ ਪਾਸੋਂ ਸਾਰੀ ਗੱਲ ਸੁਣੀਏ ਕਿ ਇਸ ਨੇ ਐਡਾ ਕਠਿਨ ਕੰਮ ਕਿਸ ਤਰ੍ਹਾਂ ਕੀਤਾ। ਤਦ ਗੁਰੂ ਜੀ ਨੇ ਸੇਵਾਦਾਰ ਨੂੰ ਭੇਜ ਕੇ ਭਾਈ ਬਿਧੀ ਚੰਦ ਨੂੰ ਬੁਲਾ ਲਿਆ। ਭਾਈ ਜੀ ਬਿਧੀ ਚੰਦ ਨੇ ਪਹਿਲਾਂ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਫਿਰ ਮਾਤਾ ਜੀ ਨੂੰ ਮੱਥਾ ਟੇਕ ਕੇ ਬੈਠ ਗਿਆ। ਗੁਰੂ ਜੀ ਨੇ ਕਿਹਾ, ਬਿਧੀ ਚੰਦ, ਤੁਹਾਡੇ ਪਾਸੋਂ ਸ਼੍ਰੀ ਨਾਨਕੀ ਜੀ ਅਤੇ ਮਰਵਾਹੀ ਜੀ ਇਹ ਸੁਣਨਾ ਚਾਹੁੰਦੀਆਂ ਹਨ ਕਿ ਤੁਸੀਂ ਐਡੇ ਚੋਰੀ ਆਦਿਕ ਦੇ ਕਠਿਨ ਕੰਮ ਕਿਸ ਤਰ੍ਹਾਂ ਕੀਤੇ ਸਨ। ਬਿਧੀ ਚੰਦ ਨੇ ਹੱਥ ਜੋੜ ਕੇ ਕਿਹਾ, ਇਸ ਤਰ੍ਹਾਂ ਦੱਸਿਆ, ਪਹਿਲਾਂ ਜਵਾਨੀ ਸਮੇਂ ਚੋਰੀ ਆਦਿਕ ਦੇ ਮੈਂ ਬਹੁਤ ਕੰਮ ਕਰਦਾ ਸੀ। ਇੱਕ ਵਾਰ ਮੈਂ ਕੁਛ ਮੱਝਾਂ ਚੁਰਾ ਕੇ ਘਰ ਵੱਲ ਲਈ ਆਉਂਦਾ ਸੀ। ਪਿੱਛੋਂ ਮੱਝਾਂ ਵਾਲਿਆਂ ਨੂੰ ਖ਼ਬਰ ਹੋ ਗਈ ਤੇ ਉਹ ਬਹੁਤ ਸਾਰੇ ਆਦਮੀ ਲੈ ਕੇ ਮੇਰੇ ਪਿੱਛੇ ਆ ਗਏ। ਮੈਨੂੰ ਚੋਹਲੇ ਪਿੰਡ ਪਾਸ ਆਣ ਕੇ ਬਾਹਰ ਮਿਲ ਪਈ। ਉਸ ਵੇਲੇ ਮੱਝਾਂ ਨੂੰ ਪਾਣੀ ਦੇ ਭਰੇ ਹੋਏ ਛੱਪੜ ਵਿੱਚ ਵਾੜ ਕੇ ਮੈਂ ਆਪ ਇੱਕ ਗੁਰਸਿੱਖ, ਜਿਸ ਦਾ ਨਾਂ ਅਦਲੀ ਸੀ, ਉਸ ਦੇ ਚਰਨਾਂ ਤੇ ਜਾ ਕੇ ਪੈ ਗਿਆ। ਉਸ ਨੂੰ ਮੈਂ ਆਪਣੀ ਚੋਰੀ ਦੀ ਗੱਲ ਸੁਣਾਈ ਤੇ ਬੇਨਤੀ ਕੀਤੀ ਕਿ ਆਪ ਪਰਉਪਕਾਰੀ ਸੰਤ ਹੋ, ਮੈਨੂੰ ਇਹਨਾਂ ਤੋਂ ਬਚਾ ਲਵੋ, ਉਪਰੰਤ ਆਪਣਾ ਸਿੱਖ ਕਰ ਲਵੋ। ਪਰਉਪਕਾਰੀ ਭਾਈ ਅਦਲੀ ਮੇਰੀ ਬੇਨਤੀ ਸੁਣ ਕੇ ਬਹੁਤ ਕਿਰਪਾਲੂ ਹੋ ਗਿਆ। ਮੈਨੂੰ ਕਿਹਾ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਦਾ ਆਪਣੇ ਹਿਰਦੇ ਵਿੱਚ ਧਿਆਨ ਕਰਕੇ, ਉਹਨਾਂ ਦਾ ਸਿਮਰਨ ਕਰਕੇ ਉਹ ਗੁਰੂ ਜੀ ਤੇਰੀ ਲਾਜ ਰੱਖਣਗੇ।
ਫੇਰ ਤੂੰ ਇਹ ਚੋਰੀ ਦਾ ਕੰਮ ਛੱਡ ਕੇ ਉਹਨਾਂ ਦਾ ਸਿੱਖ ਬਣ ਜਾਵੀਂ। ਭਾਈ ਅਦਲੀ ਜੀ ਦਾ ਉਪਦੇਸ਼ ਧਾਰਨ ਕਰਕੇ ਮੈਂ ਸਤਿਗੁਰੂ ਜੀ ਨੂੰ ਅਰਾਧਨ ਲੱਗਾ। ਤਦ ਤੱਕ ਪਿੱਛੋਂ ਵਾਹਰ ਵੀ ਪਹੁੰਚ ਗਈ। ਵਾਹਰ ਨੇ ਅਦਲੀ ਨੂੰ ਕਿਹਾ ਕਿ ਸਾਡੀਆਂ ਮੱਝਾਂ ਇੱਕ ਚੋਰ ਲੈ ਕੇ ਇੱਥੇ ਆਇਆ ਹੈ, ਜੇਕਰ ਤੁਸਾਂ ਉਸ ਨੂੰ ਵੇਖਿਆ ਹੈ ਤਾਂ ਸਾਨੂੰ ਦੱਸੋ। ਭਾਈ ਅਦਲੀ ਨੇ ਕਿਹਾ ਕਿ ਕੁਝ ਮਹੀਆਂ ਇਸ ਛੱਪੜ ਵਿੱਚ ਬੈਠੀਆਂ ਹਨ, ਇਹਨਾਂ ਤੋਂ ਬਿਨਾਂ ਹੋਰ ਮੈਂ ਕੋਈ ਜਾਂਦਾ ਨਹੀਂ ਵੇਖਿਆ। ਮੱਝੀਂ ਦੇ ਮਾਲਕਾਂ ਨੇ ਕਿਹਾ, ਇਹ ਮੱਝਾਂ ਚੰਗੀ ਤਰ੍ਹਾਂ ਵੇਖ ਲਈਆਂ ਹਨ, ਇਹ ਸਾਡੀਆਂ ਨਹੀਂ ਹਨ। ਸਾਡੀਆਂ ਸਾਰੀਆਂ ਮਹੀਆਂ ਕਾਲੀਆਂ ਹਨ, ਪਰ ਇਹ ਬੂਰੀਆਂ ਹਨ। ਇਸ ਤਰ੍ਹਾਂ ਆਖ ਕੇ ਉਹ ਬਾਹਰ ਪਿੱਛੇ ਨੂੰ ਮੁੜ ਗਈ। ਜਦੋਂ ਬਾਹਰ ਚਲੀ ਗਈ ਤਾਂ ਮੈਂ ਭਾਈ ਅਦਲੀ ਜੀ ਨੂੰ ਕਿਹਾ, ਗੁਰੂ ਜੀ ਜ਼ਾਹਰੀ ਕਲਾ ਵੇਖੀ ਹੈ, ਉਹਨਾਂ ਦਾ ਸਿਮਰਨ ਕਰਨ ਨਾਲ ਮੇਰੀ ਸਹਾਇਤਾ ਕਰਕੇ ਉਹਨਾਂ ਨੇ ਮੈਨੂੰ ਬਚਾ ਲਿਆ ਹੈ। ਭਾਈ ਅਦਲੀ ਨੇ ਕਿਹਾ, ਹੁਣ ਤੂੰ ਚੋਰੀ ਦਾ ਕੰਮ ਛੱਡ ਕੇ ਗੁਰੂ ਜੀ ਦੇ ਚਰਨੀਂ ਜਾ ਪਓ, ਤੇਰੀ ਕਲਿਆਣ ਹੋ ਜਾਵੇਗੀ, ਤੇਰੇ ਵੱਡੇ ਭਾਗ ਹੋ ਜਾਣਗੇ। ਇਹ ਉਪਦੇਸ਼ ਸੁਣ ਕੇ ਮੈਂ ਛੱਪੜ ਵਿੱਚੋਂ ਮਹੀਆਂ ਕੱਢ ਕੇ ਧਰਮਸ਼ਾਲਾ ਦੇ ਗ੍ਰੰਥੀ ਨੂੰ ਦੇ ਦਿੱਤੀਆਂ ਤੇ ਉਸ ਨੂੰ ਬੇਨਤੀ ਕੀਤੀ ਕਿ ਇਹ ਮੱਝਾਂ ਮਾਲਕਾਂ ਦੇ ਘਰੀਂ ਪਹੁੰਚਾ ਦਿਓ। ਬਿਧੀ ਚੰਦ ਨੇ ਕਿਹਾ, ਮਾਤਾ ਜੀ, ਇਸ ਵਾਰਤਾ ਕਰਕੇ ਮੇਰੀ ਗੁਰੂ ਜੀ ਉੱਤੇ ਅਪਾਰ ਸ਼ਰਧਾ ਹੋ ਗਈ। ਮੈਂ ਭਾਈ ਅਦਲੀ ਜੀ ਨੂੰ ਨਾਲ ਲੈ ਕੇ ਗੁਰੂ ਅਰਜਨ ਦੇਵ ਜੀ ਪਾਸ ਅੰਮ੍ਰਿਤਸਰ ਆ ਗਿਆ ਤੇ ਉਹਨਾਂ ਤੋਂ ਚਰਨਾਮ੍ਰਿਤ ਅਤੇ ਸਤਿਨਾਮ ਦਾ ਉਪਦੇਸ਼ ਲੈ ਕੇ ਉਹਨਾਂ ਦਾ ਸਿੱਖ ਬਣ ਗਿਆ। ਭਾਵੇਂ ਮੈਨੂੰ ਗੁਰੂ ਜੀ ਨੇ ਇਹ ਹੁਕਮ ਕੀਤਾ ਸੀ ਕਿ ਅੱਗੇ ਤੋਂ ਚੋਰੀ ਨਹੀਂ ਕਰਨੀ, ਪਰ ਮੈਨੂੰ ਚੋਰੀ ਕਰਨ ਦਾ ਪੱਕਾ ਸੁਭਾਅ ਹੋ ਚੁੱਕਾ ਸੀ। ਮੈਂ ਪ੍ਰਣ ਕਰ ਲਿਆ ਕਿ ਆਪਣੇ ਵਾਸਤੇ ਚੋਰੀ ਨਹੀਂ ਕਰਾਂਗਾ, ਹਾਂ ਜੇ ਕਿਸੇ ਪਰਉਪਕਾਰ ਵਾਸਤੇ ਕਰਨੀ ਪਵੇਗੀ ਤਾਂ ਕਰਾਂਗਾ। ਇੱਕ ਵਾਰ ਗੁਰੂ ਜੀ ਤੋਂ ਆਗਿਆ ਲੈ ਕੇ ਮੈਂ ਜਦ ਆਪਣੇ ਨਾਨਕੇ ਸਰਹਾਲੀ ਗਿਆ ਹੋਇਆ ਸੀ ਤਾਂ ਉੱਥੇ ਇੱਕ ਦਿਨ ਮੇਰੇ ਪਾਸ ਇੱਕ ਗਰੀਬ ਬ੍ਰਾਹਮਣ ਦੀ ਇਸਤਰੀ ਆਣ ਕੇ ਰੋਣ ਲੱਗ ਪਈ। ਕਹਿਣ ਲੱਗੀ, ਮੇਰੀ ਲੜਕੀ ਜਵਾਨ ਹੋ ਗਈ ਹੈ, ਉਸ ਦਾ ਵਿਆਹ ਕਰਨ ਵਾਸਤੇ ਪੈਸੇ ਨਹੀਂ ਹਨ, ਘਰ ਖਾਣ ਨੂੰ ਨਹੀਂ ਹੈ, ਰਾਤ ਦਿਨ ਇਸ ਚਿੰਤਾ ਵਿੱਚ ਹੀ ਬੜੀ ਦੁਖੀ ਹਾਂ। ਮੈਂ ਉਸ ਨੂੰ ਪੁੱਛਿਆ, ਲੜਕੀ ਦੇ ਵਿਆਹ ਵਾਸਤੇ ਤੁਹਾਨੂੰ ਕਿੰਨੇ ਰੁਪਏ ਚਾਹੀਦੇ ਹਨ? ਬ੍ਰਾਹਮਣੀ ਨੇ ਕਿਹਾ, ਭਾਈ ਜੀ, 500 ਰੁਪਇਆ ਚਾਹੀਦਾ ਹੈ, ਇੰਨੇ ਰੁਪਏ ਨਾਲ ਕਾਰਜ ਹੋ ਜਾਵੇਗਾ। ਮੈਂ ਉਸ ਨੂੰ ਧੀਰਜ ਦਿੱਤੀ ਅਤੇ ਕਿਹਾ, ਚਿੰਤਾ ਨਾ ਕਰ, ਮੈਂ ਯਤਨ ਕਰਾਂਗਾ। ਕੁਝ ਦਿਨ ਉਪਰੰਤ ਮੈਂ ਸੁਣਿਆ ਕਿ ਜਹਾਂਗੀਰ ਬਾਦਸ਼ਾਹ ਦੀਆਂ ਬੇਗਮਾਂ ਦਿੱਲੀ ਤੋਂ ਲਾਹੌਰ ਨੂੰ ਜਾ ਰਹੀਆਂ ਹਨ। ਮੈਂ ਗੁਰੂ ਜੀ ਨੂੰ ਅਰਾਧ ਕੇ ਕਿਸੇ ਨਾ ਕਿਸੇ ਤਰ੍ਹਾਂ ਭੇਸ ਬਦਲ ਕੇ ਬੇਗਮਾਂ ਦੇ ਡੇਰੇ ਦੇ ਤੰਬੂ ਵਿੱਚ ਜਾ ਵੜਿਆ। ਬੇਗਮਾਂ ਦੇ ਗਹਿਣੇ ਵਾਲੇ ਸੰਦੂਕ ਦਾ ਜੰਦਰਾ ਤੋੜ ਕੇ ਸੰਦੂਕ ਵਿੱਚੋਂ ਜੜਾਊ ਹੀਰੇ ਮੋਤੀਆਂ ਦੀ ਮਾਲਾ ਅਤੇ ਹੋਰ ਬੇਅੰਤ ਜੇਵਰ ਕੱਢ-ਕੱਢ ਕੇ ਮੈਂ ਬਾਹਰ ਰੱਖਦਾ ਗਿਆ। ਫਿਰ ਇੱਕ ਥੈਲੀ ਰੁਪਇਆਂ ਦੀ ਨਿਕਲੀ, ਜਿਸ ਉੱਤੇ 500 ਰੁਪਇਆ ਲਿਖਿਆ ਹੋਇਆ ਸੀ। ਉਹ ਥੈਲੀ ਲੈ ਕੇ ਮੈਂ ਬਾਹਰ ਨਿਕਲ ਆਇਆ, ਪਰ ਬਾਕੀ ਸਾਰੇ ਜੇਵਰ ਅਮਨਾ ਅਮਾਨ ਉੱਥੇ ਹੀ ਰਹਿਣ ਦਿੱਤੇ। ਉਹ 500 ਰੁਪਇਆ ਮੈਂ ਪਿੰਡ ਆਣ ਕੇ ਉਸ ਗਰੀਬ ਬ੍ਰਾਹਮਣੀ ਨੂੰ ਦੇ ਦਿੱਤਾ।
ਸਵੇਰੇ ਜਦ ਇਸ ਗੱਲ ਦਾ ਪਤਾ ਬਾਦਸ਼ਾਹ ਜਹਾਂਗੀਰ ਨੂੰ ਲੱਗਾ ਕਿ ਚੋਰ ਹੋਰ ਸਭ ਕੁਝ ਛੱਡ ਕੇ ਕੇਵਲ 500 ਰੁਪਇਆ ਹੀ ਲੈ ਗਿਆ ਹੈ, ਤਾਂ ਉਹ ਬੜਾ ਹੈਰਾਨ ਹੋਇਆ। ਉਸਨੇ ਇਲਾਕੇ ਦੇ ਪਿੰਡ ਦੇ ਪੰਚਾਂ ਨੂੰ ਸੱਦ ਕੇ ਪੁੱਛਿਆ ਕਿ ਇਹ ਕਿਸ ਤਰ੍ਹਾਂ ਦਾ ਚੋਰ ਹੈ, ਜਿਹੜਾ ਲੱਖਾਂ ਰੁਪਇਆਂ ਦਾ ਜੇਵਰ ਛੱਡ ਕੇ ਕੇਵਲ 500 ਰੁਪਇਆ ਹੀ ਲੈ ਗਿਆ ਹੈ। ਸਰਹਾਲੀ ਦੇ ਪੈਂਚਾਂ ਨੇ ਦੱਸਿਆ, ਬਾਦਸ਼ਾਹ ਹਜ਼ਰਤ, ਇਹ ਕੰਮ ਭਾਈ ਬਿਧੀ ਚੰਦ ਪਰਉਪਕਾਰੀ ਦਾ ਹੀ ਹੋ ਸਕਦਾ ਹੈ, ਜੋ ਆਪਣੇ ਵਾਸਤੇ ਨਹੀਂ, ਕੇਵਲ ਪਰਉਪਕਾਰ ਵਾਸਤੇ ਹੀ ਲੋੜ ਅਨੁਸਾਰ ਚੋਰੀ ਕਰਦਾ ਹੈ। ਪੈਂਚਾਂ ਦੇ ਦੱਸਣ ਕਰਕੇ ਬਾਦਸ਼ਾਹ ਨੇ ਮੈਨੂੰ ਪਕੜ ਮੰਗਵਾਇਆ। ਜਦ ਬਾਦਸ਼ਾਹ ਨੇ ਪੁੱਛਿਆ ਕਿ ਇਹ ਚੋਰੀ ਤੂੰ ਕੀਤੀ ਹੈ, ਤਾਂ ਮੈਂ ਕਿਹਾ, ਇਹ ਚੋਰੀ ਮੈਂ ਪਰਉਪਕਾਰ ਵਾਸਤੇ ਕੀਤੀ ਹੈ। ਇੱਕ ਗਰੀਬ ਬ੍ਰਾਹਮਣੀ ਦੀ ਲੜਕੀ ਦੇ ਵਿਆਹ ਵਾਸਤੇ ਉਸ ਨੂੰ 500 ਰੁਪਏ ਦੀ ਲੋੜ ਸੀ, ਜਿਸ ਵਾਸਤੇ ਮੈਂ ਕੇਵਲ 500 ਹੀ ਲਿਆ, ਬਾਕੀ ਸਭ ਕੁਝ ਉੱਥੇ ਹੀ ਰਹਿਣ ਦਿੱਤਾ। ਬਾਦਸ਼ਾਹ ਨੇ ਪੁੱਛਿਆ, ਤੂੰ ਕਿਸ ਦਾ ਸਿੱਖ ਹੈ? ਮੈਂ ਦੱਸਿਆ, ਮੈਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਸਿੱਖ ਹਾਂ। ਬਾਦਸ਼ਾਹ ਨੇ ਸੱਚੀ ਗੱਲ ਸੁਣ ਕੇ ਮੈਨੂੰ ਛੱਡ ਦਿੱਤਾ। ਇਸ ਤਰ੍ਹਾਂ ਮਾਤਾ ਜੀ, ਮੈਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਪਰਉਪਕਾਰ ਵਾਸਤੇ ਹੀ ਬਾਦਸ਼ਾਹ ਦੀ ਚੋਰੀ ਕੀਤੀ ਸੀ। ਭਾਈ ਬਿਧੀ ਚੰਦ ਦੀ ਇਸ ਨਿਡਰਤਾ ਦੀ ਗੱਲ ਸੁਣ ਕੇ ਮਾਤਾ ਨਾਨਕੀ ਜੀ ਨੇ ਹੱਸ ਕੇ ਕਿਹਾ, ਜੇ ਤੂੰ ਬਾਦਸ਼ਾਹ ਦੀ ਬੇਗਮ ਦਾ ਜੇਵਰ ਲੈ ਆਵੇਂ ਤਾਂ ਤੇਰੀ ਬਹਾਦਰੀ ਜਾਣੀਏ। ਮੈਂ ਵੇਖਣਾ ਚਾਹੁੰਦੀ ਹਾਂ ਕਿ ਬੇਗਮ ਦੇ ਜੇਵਰ, ਜਿਹੜੇ ਤੂੰ ਨਾਮ ਲੈ ਕੇ ਸੁੰਦਰ ਅਤੇ ਬਹੁਮੁੱਲ ਵਾਲੇ ਦੱਸੇ ਹਨ, ਉਹ ਕਿਸ ਤਰ੍ਹਾਂ ਦੇ ਬਣੇ ਹੁੰਦੇ ਹਨ। ਬਿਧੀ ਚੰਦ ਨੇ ਕਿਹਾ, ਮਾਤਾ ਜੀ, ਮੈਨੂੰ ਥਾਪੀ ਦਿਓ, ਮੈਂ ਤੁਹਾਡੀ ਆਗਿਆ ਦਾ ਪਾਲਣ ਕਰਕੇ ਤੁਹਾਨੂੰ ਛੇਤੀ ਹੀ ਇਹ ਕੰਮ ਕਰਕੇ ਦੱਸਾਂਗਾ। ਮਾਤਾ ਜੀ ਨੇ ਥਾਪੀ ਦਿੱਤੀ ਅਤੇ ਕਿਹਾ, ਗੁਰੂ ਤੇਰੇ ਅੰਗ ਸੰਗ ਹੋਵੇ। ਬਿਧੀ ਚੰਦ ਮਾਤਾ ਜੀ ਨੂੰ ਮੱਥਾ ਟੇਕ ਕੇ ਸਤਿਨਾਮ ਦਾ ਸਿਮਰਨ ਕਰਦਾ ਹੋਇਆ ਲਾਹੌਰ ਨੂੰ ਤੁਰ ਪਿਆ। ਜਦ ਬਿਆਸਾ ਦਰਿਆ ਤੋਂ ਪਾਰ ਲੰਘਿਆ, ਉਸ ਨੂੰ ਪਤਾ ਲੱਗਾ ਕਿ ਬਾਦਸ਼ਾਹ ਦੀਆਂ ਬੇਗਮਾਂ ਲਾਹੌਰ ਤੋਂ ਦਿੱਲੀ ਨੂੰ ਜਾ ਰਹੀਆਂ ਹਨ। ਬਿਧੀ ਚੰਦ ਨੇ ਉੱਥੇ ਹੀ ਸ਼ਾਹੀ ਨੌਕਰਾਂ ਦਾ ਭੇਸ ਕਰ ਲਿਆ ਅਤੇ ਉਹਨਾਂ ਦੇ ਵਿੱਚ ਹੀ ਰਲ ਗਿਆ। ਬੇਗਮਾਂ ਨੇ ਰਾਤ ਦਾ ਡੇਰਾ ਬਿਆਸਾ ਦਰਿਆ 'ਤੇ ਹਰੀਕੇ ਪੱਤਣ ਉੱਤੇ ਕੀਤਾ। ਜਦ ਸਵੇਰੇ ਤੁਰਨ ਦੀ ਤਿਆਰੀ ਕੀਤੀ ਤਾਂ ਬਿਧੀ ਚੰਦ ਨੌਕਰਾਂ ਵਿੱਚ ਰਲ ਕੇ ਬੇਗਮਾਂ ਦੇ ਅੱਗੇ ਪਿੱਛੇ ਫਿਰਨ ਲੱਗਾ। ਬੇਗਮਾਂ ਦੀ ਸਵਾਰੀ ਵਾਸਤੇ ਇੱਕ ਹਾਥੀ ਆਇਆ। ਉਸ ਉੱਤੇ ਬੇਗਮਾਂ ਨੂੰ ਬਿਠਾਲ ਕੇ ਉਸ ਦਾ ਸਾਮਾਨ ਵੀ ਰੱਖ ਦਿੱਤਾ। ਜਦ ਦਰਿਆ ਦੇ ਕੰਢੇ ਪਹੁੰਚ ਕੇ ਹਾਥੀ ਪਿਸ਼ਾਬ ਕਰਨ ਲਈ ਠਹਿਰ ਗਿਆ ਤਾਂ ਬਿਧੀ ਚੰਦ ਉਸ ਦੀ ਪੂੰਛ ਫੜ ਕੇ ਉੱਪਰ ਚੜ੍ਹ ਗਿਆ। ਹੋਂਦੇ ਵਿੱਚ ਕਾਹਲੀ ਨਾਲ ਬੇਗਮਾਂ ਦੀ ਜੇਵਰ ਵਾਲੀ ਸੰਦੂਕੜੀ ਹੱਥ ਚੁੱਕ ਕੇ ਹਾਥੀ ਤੋਂ ਛਾਲ ਮਾਰ ਕੇ ਦਰਿਆ ਦੇ ਸੰਘਣੇ ਝਲ ਵਿੱਚ ਵੜਿਆ। ਬੇਗਮ ਦੇ ਚੋਰ-ਚੋਰ ਕਰਕੇ ਰੌਲਾ ਪਾਉਣ ਕਰਕੇ ਨੌਕਰ ਇੱਧਰ-ਉੱਧਰ ਦੌੜੇ, ਪਰ ਬਿਧੀ ਚੰਦ ਉਹਨਾਂ ਦੇ ਹੱਥ ਨਾ ਆਇਆ। ਬਿਧੀ ਚੰਦ ਲੁਕ ਛਿਪ ਕੇ ਦਰਿਆ ਤੋਂ ਪਾਰ ਹੋ ਕੇ ਸੰਧਿਆ ਸਮੇਂ ਕਰਤਾਰਪੁਰ ਮਾਤਾ ਜੀ ਪਾਸ ਪਹੁੰਚ ਗਿਆ ਤੇ ਮੱਥਾ ਟੇਕ ਕੇ ਜੇਵਰਾਂ ਦੀ ਸੰਦੂਕੜੀ ਅੱਗੇ ਰੱਖ ਦਿੱਤੀ। ਮਾਤਾ ਜੀ ਨੇ ਸੰਦੂਕੜੀ ਖੋਲ੍ਹ ਕੇ ਬਹੁਮੁੱਲੇ ਜੜਾਊ ਜੇਵਰ ਵੇਖ ਕੇ ਬਿਧੀ ਚੰਦ ਦੀ ਨਿਡਰਤਾ ਅਤੇ ਹੁਸ਼ਿਆਰੀ ਦੀ ਬਹੁਤ ਸ਼ਲਾਘਾ ਕੀਤੀ ਅਤੇ ਕਿਹਾ, ਅਸਾਂ ਤੇਰੀ ਇਹ ਗੱਲ ਪਰਤਾਉਣੀ ਸੀ। ਸੋ ਮੈਨੂੰ ਇਸ ਜੇਵਰ ਦੀ ਲੋੜ ਨਹੀਂ ਹੈ। ਇਸ ਕਰਕੇ ਪਰਉਪਕਾਰ ਵਜੋਂ ਇਸ ਨੂੰ ਪੈਂਦੇ ਖਾਂ ਬਾਬਕ ਰਬਾਬੀ ਦੀਆਂ ਇਸਤਰੀਆਂ ਨੂੰ ਵੰਡ ਦਿਓ। ਭਾਈ ਬਿਧੀ ਚੰਦ ਨੇ ਮਾਤਾ ਜੀ ਦੀ ਆਗਿਆ ਅਨੁਸਾਰ ਜੇਵਰ ਦੋਹਾਂ ਇਸਤਰੀਆਂ ਨੂੰ ਵੰਡ ਦਿੱਤੇ। ਉਹ ਇਹ ਜੇਵਰ ਲੈ ਕੇ ਬਹੁਤ ਖੁਸ਼ ਹੋਈਆਂ।